ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਸੀਂ ਪਿੱਛੇ ਇੱਕ ਰੁੱਖ ਦੇਖ ਰਹੇ ਹੋ ਖੜ੍ਹਾ, ਇਹ ਅਰਥਰੀਨਾ ਦਾ ਰੁੱਖ ਹੈਗਾ। ਇਹ ਪੱਤਝੜੀ ਰੁੱਖ ਆ। ਮਤਲਬ ਇਹ ਸਾਨੂੰ ਕੀ ਇੰਡੀਕੇਟ ਕਰ ਰਿਹਾ ਇੱਥੇ? ਮਤਲਬ ਪੱਤੇ ਝਾੜ ਰਿਹਾ, ਥੱਲੇ ਪੱਤੇ ਖਿੰਡੇ ਹੋਏ ਆ। ਪਹਿਲਾ ਸਵਾਲ ਇਹ ਆਉਂਦਾ ਹੈਗਾ, ਕੀ ਰੁੱਖ ਇਸ ਜਦੋਂ ਪੱਤੇ ਝਾੜ ਲੂ, ਕੀ ਭੋਜਨ ਬਣਾਊਗਾ ਆਪਦਾ? ਇਹ ਸਮਝਣਾ, ਕਿਉਂਕਿ ਪੱਤੇ ਹੋਣਗੇ ਤਾਂ ਹੀ ਉਹ ਮਤਲਬ ਫੋਟੋਸਿੰਥੇਸਿਸ ਕਰ ਪਾਊਗਾ, ਤਾਂ ਹੀ ਉਹ ਮਤਲਬ ਕਹਿੰਦਾ ਖਾਣਾ ਬਣਾਊਗਾ। ਪਹਿਲੀ ਗੱਲ ਤਾਂ ਇਹ ਵੀ ਇਹ ਹਾਈਬਰਨੇਸ਼ਨ ਵੱਲ ਨੂੰ ਜਾ ਰਿਹਾ, ਮਤਲਬ ਹੁਣ ਇਹ ਰੈਸਟਿੰਗ ਫੇਜ਼ ਚਲੇ ਜਾਣਗੇ। ਹੁਣ ਮਤਲਬ ਕਹਿੰਦਾ ਇਹ ਹੋਇਆ ਵੀ ਜੇ ਇਹ ਪੱਤੇ ਝਾੜ ਲਏ ਨੇ ਤਾਂ ਇਹਨੇ ਜਿਹੜਾ ਭੋਜਨ ਆਪਦਾ ਗਰਮੀਆਂ ਦੌਰਾਨ ਤੇ ਬਸੰਤ ਦੌਰਾਨ ਬਣਾ ਕੇ ਆਪਦਾ ਇਹਨੇ ਸਟੋਰ ਕਰ ਲਿਆ ਆਪਦੇ ਤਣੇ ਦੇ ਅੰਦਰ। ਤਾਂ ਹੁਣ ਮਤਲਬ ਇਹ ਸਰਦੀ ਜਦੋਂ ਨਵੇਂ ਪੱਤੇ ਨਿਕਲਣਗੇ, ਇਹ ਸਿੱਧੇ ਫੁੱਲ ਨਿਕਲਣਗੇ। ਮਤਲਬ ਇਹਨੇ ਕੀ ਕੀਤਾ, ਆਪਦਾ ਖਾਣਾ ਬਣਾ ਕੇ ਹੁਣ ਹੌਲੀ ਹੌਲੀ ਆਪਦਾ ਇਹ ਯੂਜ਼ ਕਰੂਗਾ ਉਹਨੂੰ ਮਤਲਬ ਰੁੱਖ। ਤੇ ਜਦੋਂ ਇਹ ਅਰਥਰੀਨਾ ਦੀ ਇੱਕ ਖਾਸੀਅਤ ਹੈ ਕਿ ਜਦੋਂ ਦੁਬਾਰਾ ਇਹ ਬਸੰਤ ਆਊਗੀ, ਉਸ ਸਮੇਂ ਇਹ ਸਿੱਧਾ ਲਾਲ ਫੁੱਲ ਕੱਢਦਾ, ਪੱਤੇ ਬਾਅਦ ਚ ਕੱਢਦਾ। ਉਹਦਾ ਮਤਲਬ ਕਿ ਜਿਹੜੀ ਐਨਰਜੀ ਇਹਨੇ ਸਟੋਰ ਕੀਤੀ ਅੰਦਰ, ਉਹ ਐਨਰਜੀ ਜਿਹੜੀ ਹੈਗੀ ਇਹਨੇ ਇੱਕਦਮ ਫਲਾਵਰਿੰਗ ਕਰਨ ਚ ਕੱਢੂਗਾ ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਐਨਰਜੀ ਹੈਗੀ ਪੱਤੇ ਕੱਢਣ 'ਚ ਲਾ ਦੂਗਾ। ਹੁਣ ਗੱਲ ਇੱਥੇ ਆ ਗਈ, ਜਦੋਂ ਉਹ ਪੱਤੇ ਕੱਢੂਗਾ ਫੇਰ ਦੁਬਾਰਾ ਉਹਦੀ ਫੋਟੋਸਿੰਥੇਸਿਸ ਰਾਹੀਂ ਫੇਰ ਉਹਦਾ ਖਾਣਾ ਬਣਾਊਗਾ। ਮਤਲਬ ਇਸ ਦੌਰਾਨ ਇਹ ਸਮਝਣਾ ਪੈਣਾ ਸਾਨੂੰ, ਇਸ ਨੇ ਰੈਸਟਿੰਗ ਫੇਜ਼ ਦੇ ਦੌਰਾਨ ਇਹਨੇ ਆਪਣਾ ਖਾਣਾ ਬਣਾਇਆ, ਆਪਦਾ ਭੋਜਨ ਬਣਾ ਕੇ, ਨਿਊਟ੍ਰੀਐਂਟ ਬਣਾ ਕੇ ਆਪਦੇ ਤਣੇ ਸਟੋਰ ਕੀਤੇ। ਇੱਕ ਤਾਂ ਇਹ ਗੱਲ ਆਪਾਂ ਨੂੰ ਸਮਝਣੀ ਪੈਣੀ ਆ ਵੀ ਰੁੱਖ ਸਾਨੂੰ ਲੱਗਦਾ ਵੀ ਐਵੇਂ ਜਿਉਂਦੀ ਜਾਗਦੀ ਚੀਜ਼ ਨਹੀਂ, ਪਰ ਜਿਉਂਦੀ ਜਾਗਦੀ ਚੀਜ਼ ਹੈ। ਬੜੀ ਹੀ ਇੰਟਰਸਟਿੰਗ ਤੁਹਾਨੂੰ ਇੱਕ ਗੱਲ ਦੱਸੀ ਹੈ। ਇਹ ਸਾਨੂੰ ਇਹ ਜਿਉਂਦੇ ਜਾਗਦੇ ਸਮਝਣਾ ਪੈਣਾ, ਸਾਡੇ ਨਾਲ ਦੇ ਜਿਵੇਂ ਅਸੀਂ ਜਿਉਂਦੇ ਹਾਂ ਉਵੇਂ ਜਿਉਂਦੇ ਆ ਇਹ।